ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ 'ਚ। ਤੇ ਅੱਜ ਦੀ ਆਪਾਂ ਸ਼ੁਰੂਆਤ ਕਰਦੇ ਹਾਂ ਆਪਣੇ ਨਵੇਂ ਵਾਲੇ ਵਲੌਗ ਤੋਂ। ਤੇ ਉਹਦੇ ਲਈ ਆਪਾਂ ਅੱਜ ਕੀਤੀ ਸੀ ਆਪਣਾ ਸਿੰਪਲ ਸਾਦਾ ਖਾਣਾ ਕਿਸ ਤਰ੍ਹਾਂ ਆਪਾਂ ਬਣਾ ਸਕਦੇ ਹਾਂ ਘਰ ਦੇ ਵਿੱਚ। ਬੜਾ ਹੀ ਸਵਾਦ ਬਣਦਾ ਜਦੋਂ ਆਪਾਂ ਨੂੰ ਬਹੁਤ ਥਕਾਵਟ ਹੋਈ ਹੋਵੇ ਤੇ ਛੇਤੀ ਛੇਤੀ ਖਾਣਾ ਬਣਾਉਣਾ ਹੋਵੇ। ਤੇ ਲਓ ਜੀ, ਬਣ ਕੇ ਆਪਣੀ ਤਿਆਰ ਵਾ, ਰੈਡੀ ਆਪਣੀ ਰੋਟੀ ਦੁਪਹਿਰ ਦੇ ਟਾਈਮ ਦੀ। ਸਭ ਕੰਮ ਕਰਦੇ ਕਰਦੇ ਨਾਲ ਨਾਲ ਆਪਾਂ ਬਣਾ ਲਈ ਆਪਣੀ ਰੋਟੀ। ਰੋਟੀ ਬਹੁਤ ਸੋਹਣੀ, ਬੜੀ ਸਵਾਦ ਬਣੀ। ਸਾਰਾ ਕੁਛ ਆਪਾਂ ਇਹਦੇ ਵਿੱਚ ਦਾਲ ਬਣਾਈ ਹੈ, ਨਾਲ ਬਣਾਏ ਚੌਲ, ਨਾਲ ਲਾਇਆ ਮਿਰਚਾਂ ਦਾ ਤੜਕਾ, ਨਾਲ ਬਣਾਏ ਆਪਾਂ ਜਿਹੜੇ ਆ ਆਲੂ। ਆਲੂਆਂ ਦਾ ਜਿਹੜਾ ਭੁਜੀਆ ਆਪਾਂ ਇਸ ਤਰੀਕੇ ਨਾਲ ਬਣਾਇਆ ਜਿੱਦਾਂ ਆਪਾਂ ਫਿੰਗਰ ਚਿਪਸ ਬਣਾਉਂਦੇ। ਨਾਲ ਲਿਆ ਆਪਾਂ ਨਿੰਬੂ ਤੇ ਖਾਂਦੇ ਆ, ਇਹਦਾ ਸਵਾਦ ਦਾ ਕਰਦੇ ਟੇਸਟ। ਤੇ ਤੁਸੀਂ ਵੀ ਬਣਾਇਓ, ਨਾਲੇ ਕਮੈਂਟ ਕਰਕੇ ਦੱਸਿਓ ਤੁਸੀਂ ਵੀ ਬਣਾਉਂਦੇ ਆ ਤੇ ਤੁਹਾਨੂੰ ਕੀ ਇਦਾਂ ਦਾ ਹੀ ਸਵਾਦ ਆਉਂਦਾ ਜਿੱਦਾਂ ਦਾ ਮੈਨੂੰ ਸਵਾਦ ਲੱਗਦਾ, ਕਿਉਂਕਿ ਕੰਮ ਕਰਨ ਤੋਂ ਬਾਅਦ, ਥੱਕਣ ਤੋਂ ਬਾਅਦ ਇਹੋ ਜਿਹੀ ਰੋਟੀ ਜਿਹੜੀ ਸਭ ਤੋਂ ਸਵਾਦ ਰੋਟੀ ਲੱਗਦੀ ਆ।
ਆ ਜਾਓ ਭਈ, ਆਪਾਂ ਕਿਚਨ ਦੇ ਵਿੱਚ, ਰਸੋਈ 'ਚ ਵੜ ਗਏ ਹਾਂ। ਰਸੋਈ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕੀਤੇ ਬਾਹਰ ਵਾਲੇ ਕੰਮ। ਬਾਹਰ ਵਿਹੜੇ ਮਾਰਿਆ ਝਾੜੂ, ਛੱਤ 'ਤੇ ਮਾਰਿਆ ਝਾੜੂ, ਕੱਪੜੇ ਧੋਤੇ, ਨਹਾਤੇ ਧੋਤੇ, ਹੋਰ ਨਿੱਕੇ ਨਿੱਕੇ ਕਿੰਨੇ ਕੰਮ ਉਹ ਕੀਤੇ। ਵਿਹੜੇ 'ਚ ਵੀ ਬੜਾ ਖਿਲਾਰਾ ਪਿਆ ਸੀ, ਉਹ ਸਮਾਨ ਕੀਤਾ ਸਾਈਡ 'ਤੇ, ਵੇਚਣ ਵਾਲਾ ਅਲੱਗ, ਸੁੱਟਣ ਵਾਲਾ ਅਲੱਗ। ਤੇ ਫਿਰ ਮੈਂ ਆ ਗਈ ਰਸੋਈ ਦੇ ਵਿੱਚ ਤੇ ਮੈਂ ਸੋਚਿਆ ਸਭ ਤੋਂ ਪਹਿਲਾਂ ਹੁਣ ਦੁਪਹਿਰ ਦੀ ਰੋਟੀ ਦੀ ਤਿਆਰੀ ਕਰ ਲੈਂਦੇ ਹਾਂ ਆਪਾਂ। ਦੁਪਹਿਰ ਦੀ ਰੋਟੀ ਬਣਾਵਾਂਗੇ ਤੇ ਫਿਰ ਕੋਈ ਹੋਰ ਕੰਮ ਹੋਣਾ ਵਾ, ਕਿਉਂਕਿ ਅੰਦਰ ਦੇ ਕੰਮ ਹਜੇ ਬਾਕੀ ਸੀ ਤੇ ਬੱਚੇ ਵੀ ਇੱਧਰ ਉੱਠਣ ਹੀ ਵਾਲੇ ਸੀ। ਤਦ ਤੱਕ ਮੈਂ ਸੋਚਿਆ ਚਲੋ ਕੀ ਬਣਾਉਣਾ, ਸੋਚ ਸਾਚ ਕੇ ਮੈਨੂੰ ਲੱਗਾ ਸਭ ਤੋਂ ਸੌਖਾ ਵਾ ਦਾਲ ਚੌਲ ਤੇ ਬਣਾਉਣੇ, ਨਾਲ ਆਲੂ ਦਾ ਭੁਜੀਆ, ਕਿਉਂਕਿ ਸਬਜ਼ੀ ਕੋਈ ਹਰੀ ਹੈਗੀ ਨਹੀਂ ਸੀ। ਤੇ ਇਹ ਮੈਨੂੰ ਸਭ ਤੋਂ ਵਧੀਆ ਲੱਗਦਾ, ਨਾਲੇ ਤੇ ਬੱਚੇ ਖੁਸ਼ ਹੋ ਜਾਂਦੇ, ਨਾਲੇ ਇਹ ਨਾ ਸੌਖਾ ਜਿਹਾ ਨਾ, ਹਲਕਾ ਜਿਹਾ, ਪਚ ਵੀ ਝੱਟ ਹੀ ਜਾਂਦਾ ਵਾ। ਤੇ ਜਦੋਂ ਘਰ ਦੇ ਵਿੱਚ ਕੰਮ ਹੋਣ ਨਾ, ਤਦੋਂ ਸੌਖਾ ਜਿਹਾ ਖਾਣਾ ਬਣਾਉਣਾ ਸਭ ਤੋਂ ਨਾ ਵਧੀਆ ਲੱਗਦਾ ਵਾ, ਜ਼ਿਆਦਾ ਟਾਈਮ ਨਾ ਵੇਸਟ ਕਰਦਿਆਂ ਹੋਇਆਂ। ਇੱਧਰ ਮੈਂ ਕੁੱਕਰ ਦੇ ਵਿੱਚ ਦਾਲ ਪਾ ਤਾ ਪਾਣੀ ਤੇ ਨਾਲ ਪਾਤੀ ਹਲਦੀ ਲੂਣ ਤੇ ਦਾਲ ਮੈਂ ਲੈ ਲਈ। ਤੇ ਮੈਂ ਕਿਹਾ ਚਲੋ ਇਹਨੂੰ ਵੀ ਧੋ ਕੇ ਪਾਉਂਦੇ। ਉੱਧਰੋਂ ਫਿਰ ਬੱਚਿਆਂ ਦੀ ਫਰਮਾਇਸ਼ ਆ ਗਈ, ਬੱਚੇ ਕਹਿੰਦੇ ਆ ਕਿ ਮੰਮੀ ਚਾਹ ਬਣਾਓ, ਨਾਲ ਖਾਣੇ ਆ ਬਿਸਕੁਟ। ਮੈਂ ਕਿਹਾ ਵੀ ਚਲੋ ਤੁਹਾਡੀ ਵੀ ਫਰਮਾਇਸ਼ ਕਰ ਦਿੰਦੇ ਹਾਂ ਪੂਰੀ। ਤੇ ਜਦੋਂ ਮੈਂ ਹੁਣ ਰਸੋਈ 'ਚ ਵੜ ਹੀ ਗਈ ਹਾਂ ਤੇ ਕਿਉਂ ਨਾ ਤੁਹਾਨੂੰ ਵੀ ਖੁਸ਼ ਕਰਦਾਂ, ਕਿਉਂਕਿ ਬੱਚਿਆਂ ਨੂੰ ਹੁੰਦਾ ਵਾ ਕਿ ਸਾਨੂੰ ਵੀ ਕੁਛ ਵੱਖਰਾ ਵੱਖਰਾ ਖਾਣ ਨੂੰ ਮਿਲਦਾ ਜਾਵੇ। ਤੇ ਮਾਂ ਦਾ ਕੰਮ ਤੇ ਭਈ ਇਹੋ ਹੁੰਦਾ ਕਿ ਮਾਂ ਬੱਚਿਆਂ ਨੂੰ ਨਾ ਖੁਸ਼ ਰੱਖਦੀ ਹਰ ਟਾਈਮ, ਬੱਚੇ ਖੁਸ਼ ਰਹਿਣ, ਭਾਵੇਂ ਉਹ ਬੱਚੇ ਜਿਹੜੇ ਆ ਨਾ, ਜਦੋਂ ਮਾਂ ਪਿਓ ਬੁੱਢਾ ਹੋ ਜਾਂਦਾ ਤੇ ਭਾਵੇਂ ਖੁਸ਼ ਨਾ ਰੱਖਣ, ਪਰ ਮਾਂ ਤੇ ਬੱਚਿਆਂ ਨੂੰ ਖੁਸ਼ ਕਰਨ ਦੇ ਵਿੱਚ ਲੱਗੀ ਰਹਿੰਦੀ ਹੈ ਸਾਰਾ ਟਾਈਮ। ਤੇ ਮਾਂ ਦਾ ਕੰਮ ਇਹੋ ਹੀ ਹੁੰਦਾ ਵਾ। ਇੱਧਰ ਮੈਂ ਪਾ ਲਿਆ ਦੁੱਧ, ਵਿੱਚ ਪਾ ਲਿਆ ਪਾਣੀ। ਮੈਂ ਕਿਹਾ ਚੱਲ ਭਈ ਮੈਂ ਵੀ ਦੋ ਕੱਪ ਚਾਹ ਪੀ ਲੂੰਗੀ, ਕਿਉਂਕਿ ਮੈਂ ਵੀ ਸਵੇਰ ਦੀ ਪੀਤੀ ਚਾਹ। ਮੈਨੂੰ ਪਤਾ ਸੀ ਇਹਨਾਂ ਨੇ ਤੇ ਬਿਸਕੁਟ ਬੁਸਕੁਟ ਖਾਣੇ ਆ। ਮੈਂ ਤੇ ਆਪਣਾ ਪਰੌਂਠਾ ਬਣਾਇਆ ਤਗੜਾ ਜਿਹਾ ਤੇ ਮੈਂ ਬਣਾ ਕੇ ਲਿਆ ਖਾ, ਨਾਲ ਲੈ ਲਿਆ ਚਾਹ ਦਾ ਵੱਡਾ ਗਲਾਸ ਤੇ ਭਰ ਕੇ ਤੇ ਫਿਰ ਚੱਲ ਭਈ ਮਨਾ, ਤੁਰ ਪਾ ਆਪਣੇ ਕੰਮਾਂ ਧੰਦਿਆਂ 'ਤੇ। ਤੇ ਕੰਮ ਧੰਦੇ ਆਪਣੇ ਨਿਬੇੜ ਕੇ ਬਾਹਰੋਂ ਦੀ ਤੇ ਆ ਗਈ ਅੰਦਰ। ਮੈਂ ਕਿਹਾ ਬਾਹਰ ਮੁੜ ਕੇ ਧੁੱਪ ਚੜ੍ਹ ਜਾਣੀ ਤੇ ਕੰਮ ਕੋਈ ਨਹੀਂ ਹੋਣਾ, ਜਿਹੜਾ ਕੰਮ ਕਰਨਾ ਵਾ ਹੁਣੇ ਹੀ ਕਰ ਲਾਂ ਤੇ ਚੰਗਾ ਵਾ। ਪਹਿਲਾਂ ਤਾਂ ਮੈਨੂੰ ਬੜੀ ਗਰਮੀ ਜਿਹੀ ਲੱਗੀ ਤੇ ਫਿਰ ਮੈਂ ਪੀਤਾ ਇੱਕ ਪਾਣੀ ਦਾ ਵੱਡਾ ਗਲਾਸ ਘੜੇ 'ਚੋਂ ਕੱਢ ਕੇ, ਤੇ ਠੰਡ ਪੈ ਗਈ। ਜਦੋਂ ਤੁਸੀਂ ਬੜਾ ਜ਼ਿਆਦਾ ਕੰਮ ਕਰੋ ਤੇ ਫਿਰ ਠੰਡਾ ਜਿਹਾ ਪਾਣੀ ਪੀਓ ਨਾ, ਤੇ ਐਂ ਲੱਗਦਾ ਜਿੱਦਾਂ ਕੋਈ ਸਵਰਗ ਦਾ ਝੂਟਾ ਹੀ ਆ ਗਿਆ ਹੋਵੇ। ਤੇ ਘੜੇ ਦਾ ਪਾਣੀ ਮੈਨੂੰ ਬੜਾ ਪਸੰਦ ਆ, ਕਿਉਂਕਿ ਘੜਾ ਜਿਹੜਾ ਨਾ ਪਾਣੀ ਇੱਕਦਮ ਠੰਡਾ ਠਾਰ ਰਹਿੰਦਾ, ਨਾਲੇ ਤੇ ਉੱਦਾਂ ਵੀ ਸਿਹਤ ਲਈ ਚੰਗਾ ਹੁੰਦਾ। ਫਿਰ ਮੈਂ ਚਾਹ ਧਰਤੀ, ਵਿੱਚ ਪਾਈ ਚੀਨੀ, ਵਿੱਚ ਪਾਈ ਥੋੜ੍ਹੀ ਜਿਹੀ ਸੁੰਢ, ਵਿੱਚ ਪਾਈ ਥੋੜ੍ਹਾ ਜਿਹਾ ਲੂਣ। ਲੂਣ ਨਵਦੀਪ ਲਈ ਪਾਇਆ, ਕਹਿੰਦੀ ਮੇਰਾ ਗਲ ਖਰਾਬ। ਮੈਂ ਲੈ ਬਈ, ਚਾਹ ਨਹੀਂ, ਇੱਕ ਤਰ੍ਹਾਂ ਦੀ ਦਵਾਈ ਆ, ਪੀਏਂਗੀ ਤੇ ਨਾਲੇ ਤੇਰਾ ਗਲ ਠੀਕ ਹੋ ਜਾਊਗਾ। ਕਫ ਕੁਫ ਜਿਹੜੀ ਜੰਮੀ ਹੁੰਦੀ ਨਾ ਗਲ ਦੇ ਵਿੱਚ, ਖੁਰਖੁਰੀ ਹੁੰਦੀ ਉਹਦੇ ਨਾਲ, ਉਹ ਬਿਲਕੁਲ ਲੂਣ ਦੇ ਨਾਲ ਠੀਕ ਹੋ ਜਾਂਦੀ। ਜੇ ਲੂਣ ਵਾਲੀ ਚਾਹ ਪੀ ਲਓ, ਕਫ ਕੁਫ ਸਾਰੀ ਨਿਕਲ ਜਾਂਦੀ ਆ। ਕਿਉਂਕਿ ਹੁਣ ਮੌਸਮ ਜਿਹੜਾ ਬਦਲਣ ਦਿਆ ਤੇ ਬੱਚਿਆਂ ਨੂੰ ਜਿਹੜਾ ਪਾਣੀ ਦਾ ਵਾਧਾ ਘਾਟਾ, ਉਹਦੇ ਨਾਲ ਨਾ ਕੁਛ ਨਾ ਕੁਛ ਬੱਚਿਆਂ ਨੂੰ ਲੱਗਾ ਹੀ ਰਹਿੰਦਾ ਵਾ। ਉਸ ਕਰਕੇ ਥੋੜ੍ਹਾ ਬਹੁਤਾ ਜਿਹੜਾ ਨਾ ਮੌਸਮ ਜਦੋਂ ਬਦਲੇ ਨਾ, ਉਦੋਂ ਆਪਣਾ ਖਾਣ ਪੀਣ ਦਾ ਵੀ ਥੋੜ੍ਹਾ ਬਦਲਾਵ ਕਰ ਹੀ ਲੈਣਾ ਚਾਹੀਦਾ, ਉਹੀ ਸਭ ਤੋਂ ਵਧੀਆ ਰਹਿੰਦਾ ਵਾ। ਨਹੀਂ ਤੇ ਡਾਕਟਰਾਂ ਦੇ ਫਿਰ ਅੱਗੇ ਪਿੱਛੇ ਭੱਜਣਾ ਪੈਂਦਾ ਵਾ। ਘਰ ਦੇ ਵਿੱਚ ਹੀ ਆਪਾਂ ਘਰੇਲੂ ਜੇ ਥੋੜ੍ਹੇ ਜਿਹੇ ਕੰਮ ਕਰ ਲਈਏ ਤੇ ਉਹਦੇ ਨਾਲ ਐਂ ਸਰੀਰ ਵਧੀਆ ਫਿੱਟ ਫਾਟ ਰਹਿੰਦਾ। ਮੈਂ ਵੀ ਰਾਤ ਨੂੰ ਲਿਆ ਸੀ ਦੁੱਧ, ਦੁੱਧ ਦੇ ਵਿੱਚ ਪਾਈ ਕਾਲੀ ਕਾਲੀ ਮਿਰਚ, ਨਾਲ ਪਾਈ ਥੋੜ੍ਹੀ ਜਿਹੀ ਹਲਦੀ। ਇੱਕ ਕੱਪ ਦੁੱਧ ਦੇ ਵਿੱਚ ਮੈਂ ਇੱਕ ਚਮਚਾ ਪਾਇਆ ਦੇਸੀ ਘਿਓ ਦਾ ਤੇ ਮੈਂ ਪੀ ਲਿਆ। ਉਹਦੇ ਨਾਲ ਵਾਹਵਾ ਸਰੀਰ ਜਿਹੜਾ ਨਾ ਸਵੇਰੇ ਜੋੜ ਜਾੜ ਪੀੜ ਨਹੀਂ ਹੁੰਦੇ। ਨਾਲੇ ਖਾਧੀ ਇੱਕ ਗੋਲੀ। ਕੰਮ ਤਾਂ ਇੱਦਾਂ ਹੀ ਆ ਭਈ, ਕੋਈ ਗੋਲੀ ਖਾ ਲਓ, ਕੋਈ ਗੱਟਾ ਖਾ ਲਓ, ਖਾ ਕੇ ਤੇ ਸਵੇਰੇ ਕੰਮ ਕਰਦੇ ਤੁਰੇ ਫਿਰੋ, ਹੈ ਨਾ। ਕਿਉਂਕਿ ਜਦੋਂ ਕੰਮ ਦਾ ਟਾਈਮ ਹੋਵੇ ਤਾਂ ਫਿਰ ਮੰਜੇ 'ਤੇ ਪਿਆ ਵੀ ਸਰਦਾ ਨਹੀਂ। ਉਹਨੂੰ ਚੰਗਾ ਕਿ ਪਹਿਲਾਂ ਹੀ ਬੰਦਾ ਆਪਣਾ ਜਿਹੜਾ ਜੁਗਾੜ ਜੁਗੂੜ ਕਰ ਲੇ, ਬਾਅਦ 'ਚ ਡਾਕਟਰਾਂ ਦੇ ਚੱਕਰ ਲਾਉਣੇ ਆ ਉਹਨੂੰ ਤੇ ਚੰਗਾ ਪਹਿਲਾਂ ਹੀ ਬੰਦਾ ਆਪਣਾ ਥੋੜ੍ਹਾ ਜਿਹਾ ਧਿਆਨ ਰੱਖ ਲੇ, ਕਿਉਂਕਿ ਥਕਾਵਟ ਹੋ ਜੇ ਤੇ ਸਰੀਰ ਥੱਕ ਕੇ ਮੁੜ ਕੇ ਬੁਖਾਰ ਬਖੂਰ ਹੋ ਜਾਂਦਾ ਝੱਟ। ਇਹਨਾਂ ਦਿਨਾਂ ਦੇ ਵਿੱਚ ਮੈਨੂੰ ਤਾਂ ਵੈਸੇ ਵੀ ਪਹਿਲਾਂ ਤਾਂ ਟਾਈਫਾਇਡ ਹੋ ਜਾਂਦਾ ਹੁੰਦਾ ਸੀ। ਮੈਂ ਤਾਂ ਮਸਾਂ ਹੀ ਉਹਨੂੰ ਗਲੋਂ ਲਾਇਆ ਔਂਤਰੇ ਟਾਈਫਾਇਡ ਨੂੰ। ਉਹਦਾ ਵੀ ਮੈਂ ਦੇਸੀ ਇਲਾਜ ਕੀਤਾ ਸੀ, ਬੜਾ ਹੀ ਵਧੀਆ ਦੇਸੀ ਇਲਾਜ ਕੀਤਾ, ਮੁੜ ਮੈਨੂੰ ਟਾਈਫਾਇਡ ਨਹੀਂ ਹੋਇਆ। ਨਹੀਂ ਤੇ 8-9 ਸਾਲ ਤੇ ਮੈਂ ਬੜੀ ਪਰੇਸ਼ਾਨ। ਜਦ ਦੀਵਾਲੀ ਆਉਣੀ ਤਦ ਹੀ ਮੰਜੇ 'ਤੇ ਲੰਮੇ ਪੈ ਜਾਣਾ, ਮੰਜੇ 'ਤੇ ਲੰਮੇ ਪੈ ਜਾਣਾ ਬਸ। ਮੇਰੀ ਤੇ ਦੀਵਾਲੀ ਕਾਹਦੀ ਹੁੰਦੀ, ਮੇਰੇ ਭਾ ਦੀ ਤੇ ਆਫਤ ਬਣ ਜਾਂਦੀ ਸੀ। ਦੀਵਾਲੀ ਆਈ, ਕੰਮ ਧੰਦਾ ਤੇ ਕਰ ਲੈਣਾ, ਮੁੜ ਕੇ ਮੈਂ ਦੀਵਾਲੀ ਨਹੀਂ ਮੈਂ ਵੇਖਣੀ, ਮੁੜ ਕੇ ਮੈਂ ਮੰਜੇ 'ਤੇ ਹੀ ਪੈ ਕੇ ਦੀਵਾਲੀ ਵੇਖਣੀ। ਬਸ ਉਹ ਮੈਂ ਇਹੋ ਜਿਹਾ ਇਲਾਜ ਕੀਤਾ, ਮੁੜ ਕੇ ਮੇਰੇ ਲਾਗੇ ਨਹੀਂ ਆਇਆ। ਮੈਂ ਐਤਕੀ ਨਵਦੀਪ ਨੂੰ ਵੀ ਹੋਇਆ, 2 ਸਾਲ ਹੋ ਗਏ, ਪਿਛਲੇ ਸਾਲ ਵੀ ਹੋਇਆ। ਮੈਂ ਉਹਨੂੰ ਕਿਹਾ ਤੂੰ ਵੀ ਇਹੀ ਕੰਮ ਕਰ, ਤੇਰਾ ਵੀ ਨਕਲ ਇੱਦਾਂ ਟਾਈਫਾਇਡ ਕਿਤੇ ਦੂਰ ਹੋ ਜਾਊ। ਪਰ ਬੱਚੇ ਕਿਤੇ ਕਿਸੇ ਦੀ ਸੁਣਦੇ ਆ? ਉਹਨਾਂ ਨੂੰ ਕਿੱਥੋਂ ਇਹੋ ਜਿਹੀਆਂ ਚੀਜ਼ਾਂ, ਨੁਸਖੇ ਨਸਖੇ ਉਹਨਾਂ ਦੇ ਵੱਸ ਦੀ ਚੀਜ਼ ਨਹੀਂ ਹੈਗੀ ਆ। ਹੁਣ ਕੋਈ ਘੋਲ ਕੇ ਥੋੜ੍ਹੀ ਪਿਆ ਦੂਗਾ, ਚੀਜ਼ ਤੇ ਖਾਵਾਂਗੇ ਤਾਂ ਹੀ ਨਾ ਅਸਰ ਹੋਊਗਾ। ਹੁਣ ਮਾਂ ਦਾ ਤੇ ਕੰਮ ਆ ਬਣਾ ਕੇ ਦੇਣਾ, ਖਵਾਉਣਾ, ਅੱਗੇ ਬੱਚਿਆਂ ਦੀ ਮਰਜ਼ੀ, ਖਾਣਾ ਪੀਣਾ, ਹੈ ਨਾ। ਨਹੀਂ ਉਹਨੇ ਮੇਰੀ ਗੱਲ ਨੂੰ ਸੁਣਿਆ ਨਹੀਂ, ਚਲੋ ਠੀਕ ਹੈ, ਮਰਜ਼ੀ ਉਹਨਾਂ ਦੀ, ਹੈ ਨਾ। ਇੱਧਰ ਮੇਰੀ ਗੱਲਾਂ ਬਾਤਾਂ ਕਰਦਿਆਂ ਰੋਟੀ ਬਣ ਕੇ ਤਿਆਰ ਹੋ ਗਈ ਸੀ। ਉੱਧਰ ਮੈਂ ਚੌਲ ਵੀ ਧਰਤੇ ਸੀ, ਚਾਹ ਵੀ ਮੈਂ ਸੋਚਿਆ ਪੁਣ ਲੈਂਦੀ ਹਾਂ, ਨਾਲ ਦੋ ਘੁੱਟ ਆਪ ਵੀ ਪੀ ਲੂੰਗੀ, ਹੈ ਨਾ।
ਚਾਹ ਦਾ ਇੱਕ ਨਸ਼ਾ ਹੀ ਹੁੰਦਾ ਵਾ ਥੋੜ੍ਹਾ ਜਿਹਾ, ਕਦੀ ਕਦੀ ਨਾ ਧਿਆਨ ਆ ਜਾਂਦਾ। ਮੈਨੂੰ ਫਿਰ ਚੇਤਾ ਆ ਗਿਆ, ਮੈਂ ਕਿਹਾ ਇਹਦੀ ਗਲ ਖਰਾਬ ਹੈ, ਵਿੱਚ ਲੂਣ ਪਾਉਂਦੀ। ਥੋੜ੍ਹਾ ਮੈਂ ਪਾਇਆ ਵਿੱਚ ਚਾਹ ਦੇ ਵਿੱਚ ਲੂਣ। ਮੈਂ ਤਾਂ ਚੌਲਾਂ 'ਚ ਵੀ ਲੂਣ ਪਾਉਂਦੀ ਹਾਂ। ਲੂਣ ਪਾ ਦਿਓ, ਥੋੜ੍ਹੀ ਚੀਜ਼ ਕਰਾਰੀ ਕਰਾਰੀ ਲੱਗਣ ਲੱਗ ਪੈਂਦੀ ਆ। ਐਤਕੀਂ ਮੈਂ ਨਾ ਸੇਂਦਾ ਨਮਕ ਲਿਆਂਦਾ ਸੀ, ਉਹੀ ਸੇਂਦਾ ਨਮਕ ਲਿਆਂਦਾ। ਹੁਣ ਫਿਰ ਮੈਂ ਆਖਿਆ ਨਹੀਂ, ਟਾਟਾ ਨਮਕ ਲੈ ਕੇ ਆਉਣਾ, ਕਿਉਂਕਿ ਉਹਦੇ ਵਿੱਚ ਆਇਓਡੀਨ ਹੁੰਦਾ। ਇੱਧਰ ਨਵਦੀਪ ਆਪਣਾ ਰਾਤ ਵਾਲਾ ਪੀਜ਼ਾ ਲੈ ਕੇ ਆ ਗਈ। ਦੋ ਸਲਾਈਸ ਪੀਜ਼ੇ ਦੀਆਂ ਬਚੀਆਂ ਸੀ, ਰਾਤੀ ਖਾਧੀਆਂ ਨਹੀਂ ਗਈਆਂ, ਉਹ ਸਵੇਰੇ ਗਰਮ ਕਰ ਦਿਓ। ਲੜਾਈ ਦਾ ਘਰ, ਕਿਉਂਕਿ ਹੁਣ ਇੱਕ ਇੱਕ ਸਲਾਈਸ ਆਉਣੀ ਆ ਤੇ ਹੁਣ ਉਹਦੇ ਤੋਂ ਹੋ ਜਾਣੀ ਆ ਲੜਾਈ। ਪਰ ਲੈ ਕੇ ਆਈ, ਮੈਂ ਕਿਹਾ ਚੱਲ ਓਵਨ 'ਚ ਕਰ ਲਾ ਗਰਮ, ਇਹਦਾ ਇੱਕ ਪੀਸ ਖਾਓ, ਨਾਲ ਪੀ ਲਓ ਚਾਹ ਤੇ ਚਲੋ ਵੀ ਤੁਸੀਂ ਵੀ ਆਪਣੇ ਕੰਮ ਲੱਗ ਜਾਓ। ਪਿਛਲੇ ਇੱਕ ਮਹੀਨੇ ਤੋਂ ਨਵਦੀਪ ਦੀ ਪੜ੍ਹਾਈ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਸੀ। ਬਸ ਅੱਜ ਕਹਿੰਦੀ, "ਮੰਮੀ, ਮੈਂ ਦਿਨੇ ਪੜ੍ਹਨਾ।" ਮੈਂ ਕਿਹਾ, "ਠੀਕ ਹੈ ਬੇਟਾ।" ਰਾਤੀ ਵੀ 2:30 ਵਜੇ ਤੱਕ ਪੜ੍ਹਦੀ ਰਹੀ, ਕੌਫੀ ਪੀ ਲਈ, ਪੜ੍ਹਨ ਲੱਗ ਪਈ। ਮੈਂ ਕਿਹਾ, "ਚੱਲ ਠੀਕ ਹੈ ਬੇਟਾ।" ਕਹਿੰਦੀ, "ਦਿਨੇ ਮੰਮੀ ਮੈਂ ਪੜ੍ਹਨਾ।" ਮੈਂ ਕਿਹਾ, "ਠੀਕ ਹੈ। ਅੱਜ ਉੱਦਾਂ ਵੀ ਧਨਤੇਰਸ ਵਾ, ਮੈਂ ਤੈਨੂੰ ਕੋਈ ਕੰਮ ਨਹੀਂ ਕਹਿਣਾ। ਧਨਤੇਰਸ ਵਾਲੇ ਦਿਨ ਕੋਈ ਚੀਜ਼ ਬਾਹਰ ਸੁੱਟਣੀ ਨਹੀਂ ਗੀ। ਲੋਕੀ ਘਰ ਨੂੰ ਲਿਆਉਂਦੇ, ਅਸੀਂ ਬਾਹਰ ਉਦੋਂ ਸੁੱਟੀ ਜਾਣੀ। ਇਸ ਕਰਕੇ ਮੈਂ ਕਿਹਾ, ਪੁੱਤ, ਅੱਜ ਮੈਂ ਜਿੰਨੀ ਸਾਫ਼ ਸਫਾਈ ਕਰਨੀ, ਘਰੇ ਸਾਰਾ ਕੁਝ ਜਿਹੜਾ ਰੱਖਣਾ। ਕੱਲ੍ਹ ਵੇਖਾਂਗੇ, ਕੱਲ੍ਹ ਸੁੱਟਾਂਗੇ, ਅੱਜ ਨਹੀਂ ਕੁਛ ਵੀ ਸੁੱਟਣਾ। ਇਸ ਕਰਕੇ ਅੱਜ ਮੈਂ ਜ਼ਿਆਦਾ ਖਿਲਾਰਾ ਪਾਉਣਾ ਹੀ ਨਹੀਂ ਹੈ। ਜਿਹੜਾ ਮੈਂ ਪਾਉਣਾ ਸੀ, ਕਰਨਾ ਸੀ, ਮੈਂ ਸਵੇਰੇ ਕਰਕੇ ਹੋ ਗਈ ਵਿਹਲੀ। ਉਹਨੂੰ ਮੈਂ ਕਿਹਾ, ਚੱਲ ਤੂੰ ਪੜ੍ਹ, ਖਾ ਪੀ ਤੇ ਪੜ੍ਹ। ਮਾਂ ਦੇ ਸਿਰ 'ਤੇ ਮੌਜਾਂ ਵਾ, ਲੈ ਲਓ ਪੁੱਤ ਜਿੰਨੀਆਂ ਲਈਆਂ ਜਾਂਦੀਆਂ ਵਾ। ਮੁੜ ਕੇ ਤੇ ਫਿਰ ਤੁਸੀਂ ਮੇਰੇ ਵਾਂਗੂ ਆਪ ਹੀ ਰਸੋਈਆਂ ਦੇ ਵਿੱਚ ਧੱਕੇ ਖਾਣੇ, ਜਿੱਦਾਂ ਮੈਂ ਖਾਂਦੀ ਹਾਂ, ਕਿਉਂਕਿ ਇਹ ਵੀ ਇੱਕ ਉਮਰ ਹੁੰਦੀ ਆ ਮਾਂ ਪਿਓ ਦੇ ਸਿਰ 'ਤੇ ਐਸ਼ਾਂ ਲੈਣ ਦੀ। ਅਸੀਂ ਵੀ ਇੱਦਾਂ ਹੀ ਕਰਦੇ ਹੁੰਦੇ ਸਾਂ ਆਪਣੀ ਮਾਂ ਦੇ ਰਾਜ ਦੇ ਵਿੱਚ, ਅਸੀਂ ਵੀ ਬਥੇਰਾ ਰਾਜ ਕੀਤਾ। ਸਾਡੀ ਮਾਂ ਨੇ ਵੀ ਆਵਾਜ਼ਾਂ ਮਾਰਦੀ ਰਹਿਣਾ, ਅਸੀਂ ਪਰ ਆਵਾਜ਼ ਨਾ ਦੇਣੀ। ਮੰਜੇ 'ਤੇ ਹੀ ਸਵੇਰੇ ਉੱਠਦਿਆਂ ਨੂੰ ਚਾਹ ਮਿਲ ਜਾਣੀ, ਮੂੰਹ ਨੂੰ ਗਲਾਸਾ ਲਾ ਕੇ ਤੇ ਪੀ ਲੈਣੀ। ਹੁਣ ਵੇਖਦੇ ਹਾਂ, ਹੁਣ ਉੱਠ ਕੇ ਪਹਿਲਾਂ ਸੋਚੀਦਾ ਵਾ, ਆਹ ਕਰੀਏ, ਆਹ ਕਰੀਏ, ਨਹਾਈਏ ਧੋਈਏ, ਫਿਰ ਰਸੋਈ ਵਿੱਚ ਜਾਈਏ, ਫਿਰ ਚਾਹ ਬਣਾਈਏ, ਫਿਰ ਪੀਏ। ਇਹ ਇੱਕ ਟਾਈਮ ਦੇ ਵਿੱਚ ਸਾਰਿਆਂ 'ਤੇ ਵਾਰੀ ਆਉਂਦੀ ਹੈ। ਇਸ ਕਰਕੇ ਜਿੰਨੀਆਂ ਧੀਆਂ ਪੁੱਤਾਂ ਨੂੰ ਐਸ਼ਾਂ ਕਰਾ ਸਕਦੇ ਹਾਂ, ਕਰਾ ਦਈਏ, ਕਿਉਂਕਿ ਬਾਅਦ 'ਚ ਨਾ ਬੰਦਾ ਐਸ਼ਾਂ ਨਹੀਂ ਕਰਦਾ, ਜ਼ਿੰਦਗੀ ਜੀਂਦਾ ਵਾ, ਮਾਣਦਾ ਨਹੀਂ ਹੈ ਜ਼ਿੰਦਗੀ ਨੂੰ। ਜ਼ਿੰਦਗੀ ਨੂੰ ਮਾਣਨ ਦਾ ਜਿਹੜਾ ਟਾਈਮ ਹੁੰਦਾ ਨਾ, ਬਚਪਨ ਹੀ ਹੁੰਦਾ ਵਾ। ਦੀਵਾਲੀ ਆ ਗਈ ਸੀ। ਦੀਵਾਲੀ 'ਤੇ ਮੈਨੂੰ ਚੇਤਾ ਆਉਂਦਾ ਸੀ ਕਿ ਅਸੀਂ ਆਪਣੇ ਬਚਪਨ ਦੇ ਵਿੱਚ ਕਿੰਨੇ ਮਾਂ ਪਿਓ ਦੇ ਤਰਲੇ ਕੱਢਣੇ, ਪਟਾਕੇ ਲਿਆ ਦਿਓ, ਆਹ ਲਿਆ ਦਿਓ, ਉਹ ਲਿਆ ਦਿਓ, ਪਰ ਕੁਛ ਨਾ। ਉਦੋਂ ਉਹਨਾਂ ਟਾਈਮਾਂ ਦੇ ਵਿੱਚ ਪੈਸਾ ਹੀ ਬੜੀ ਮੁਸ਼ਕਿਲ ਬਣਦਾ ਹੁੰਦਾ ਸੀ, ਪੈਸਾ ਤਾਂ ਬਣਦਾ ਹੀ ਨਹੀਂ ਸੀ, ਬੜੀ ਮੁਸ਼ਕਿਲ ਨਾਲ ਟਾਈਮ ਪਾਸ ਹੁੰਦਾ ਸੀ। ਹੁਣ ਵੇਖੀਦਾ ਬੱਚੇ ਪੈਸਾ ਐਂ ਮਿੰਟੋ ਪਾਣੀ ਵਾਂਗੂ ਵਹਾਉਂਦੇ ਆ, ਪਰ ਸਾਡੇ ਟਾਈਮ ਦੇ ਵਿੱਚ ਫੁੱਲ ਝੜੀਆਂ ਮਿਲਣੀਆਂ, ਉਹ ਵੀ ਦੀਵਾਲੀ ਵਾਲੇ ਦਿਨ ਮਿਲਣੀਆਂ। ਉਹਨਾਂ ਟਾਈਮਾਂ 'ਚ ਤਾਂ ਕੁੜੀ ਮੁੰਡੇ 'ਚ ਵੀ ਬੜੀ ਈਰਖਾ ਕਰਦੇ ਸੀ। ਕੁੜੀਆਂ ਨੂੰ ਖਾਲੀ ਫੁੱਲ ਝੜੀਆਂ ਲਿਆ ਕੇ ਦੇ ਦੇਣੀਆਂ। ਬੰਬ ਬੁੰਬ ਤਾਂ ਸਾਨੂੰ ਕਦੀ ਮਿਲੇ ਨਹੀਂ ਸੀ, ਅਸੀਂ ਤਰਲੇ ਲੈਂਦੇ ਰਹਿੰਦੇ ਸੀ, ਬੰਬ ਸਾਨੂੰ ਲਿਆ ਦਿਓ। ਕਹਿਣਾ, ਨਹੀਂ, ਕੁੜੀਆਂ ਨਾ ਬੰਬ ਨਹੀਂ ਚਲਾਉਂਦੀਆਂ ਹੈ। ਹੁਣ ਤਾਂ ਮੇਰੀ ਕੁੜੀ ਜੋ ਮੰਗਦੀ ਮੈਂ ਤਾਂ ਦਿੰਦੀ। ਮੈਂ ਤਾਂ ਕਹਿੰਦੀ, ਹਾਂ ਪੁੱਤ, ਜੋ ਤੂੰ ਲੈਣਾ ਲੈ, ਜੋ ਤੂੰ ਬਣਾਉਣਾ ਬਣਾ, ਜੋ ਖਾਣਾ ਖਾ। ਹਾਂ, ਇੰਨੀ ਈਰਖਾ ਕੁੜੀਆਂ ਦੇ ਨਾਲ ਨਹੀਂ ਕਰਨੀ ਚਾਹੀਦੀ। ਹਾਲਾਂਕਿ ਇਹ ਨਹੀਂ ਕਿ ਸਾਡਾ ਮਾਂ ਪਿਓ ਸਾਨੂੰ ਪਿਆਰ ਨਹੀਂ ਸੀ ਕਰਦਾ, ਉਹ ਸਮਾਂ ਹੀ ਕੁਛ ਇੱਦਾਂ ਦਾ ਸੀ, ਲੋਕੀ ਬੜਾ ਹਿਸਾਬ ਕਿਤਾਬ ਨਾਲ ਚੱਲਦੇ ਹੁੰਦੇ ਸੀ। ਹੁਣ ਲੋਕੀ ਪਰਵਾਹ ਨਹੀਂ ਕਰਦੇ, ਉਦੋਂ ਪਰਵਾਹ ਕਰਨੀ, ਕਹਿਣਾ ਨਾ ਜੇ ਕੁੜੀਆਂ ਦੀਆਂ ਜ਼ਿਆਦੀਆਂ ਰੀਝਾਂ ਲਾਵਾਂਗੇ ਨਾ ਤਾਂ ਕੁੜੀਆਂ ਪਿੱਛਾ ਕਰ ਲੈਂਦੀਆਂ ਵਾ, ਹੈ ਨਾ। ਹੁਣ ਤਾਂ ਲੋਕੀ ਬੱਚੇ ਹੀ ਦੋ ਰੱਖਦੇ ਆ ਜਾਂ ਇੱਕ, ਅੱਵਲ ਤਾਂ ਇੱਕ ਨਹੀਂ ਤਾਂ ਦੋ। ਹੁਣ ਲੋਕਾਂ ਨੂੰ ਪਤਾ ਵਾ, ਉਦੋਂ ਲੋਕੀ ਕਹਿਣਾ ਜੇ ਜ਼ਿਆਦਾ ਕੁੜੀਆਂ ਦੀ ਰੀਝਾਂ ਲਾਓ ਨਾ, ਕੁੜੀਆਂ ਫਿਰ ਪਿੱਛਾ ਕਰ ਲੈਂਦੀਆਂ। ਪਿੱਛਾ ਇੱਦਾਂ ਕਰਦਿਆਂ ਕਰਦੇ ਤੇ ਤਿੰਨ ਚਾਰ ਭੈਣਾਂ ਸਾਰਿਆਂ ਨੇ ਵੇਖਣਾ ਪੈਂਦਾ ਸੀ। ਸੋ ਇਹੋ ਜਿਹੇ ਤੇ ਕੰਮ ਧੰਦੇ। ਦੀਵਾਲੀ ਆ ਗਈ, ਦੀਵਾਲੀ 'ਤੇ ਮੈਨੂੰ ਚੇਤਾ ਆਉਂਦਾ ਕਿ ਅਸੀਂ ਨਾ ਜਦੋਂ ਸੌਦਾ ਲੈਣ ਜਾਣਾ ਦੁਕਾਨ 'ਤੇ ਨਾ, ਤੇ 50 ਪੈਸਿਆਂ ਦੇ ਉੱਥੋਂ ਜਾ ਕੇ ਨਾ ਉਹ ਲੈ ਆਉਣੇ, ਉਹ ਸੱਪ ਜਿਹੇ ਨਿਕਲਦੇ ਹੁੰਦੇ ਸੀ। ਜਿੰਨੀ ਵਾਰ ਜਾਣਾ ਜਾਂ ਫੁੱਲਝੜੀਆਂ ਲੈ ਆਉਣੀਆਂ ਤੇ 10 ਦਿਨ ਪਹਿਲਾਂ ਹੀ ਅਸੀਂ ਦੀਵਾਲੀ ਮਨਾਉਂਦੇ ਫਿਰਨਾ। ਹੁਣ ਤਾਂ ਵੇਖਦੇ ਆ ਕਿ ਬੱਚਿਆਂ ਨੂੰ ਨਾ ਹੁਣ ਨਾ ਕੋਈ ਸ਼ੌਂਕ ਆ, ਨਾ ਕੁਛ ਆ, ਕਿਉਂਕਿ ਬੱਚਿਆਂ ਦਾ ਹੁਣ ਇਹ ਸਭ ਤੇ ਪੜ੍ਹਾਈਆਂ ਨੇ ਮੱਤ ਮਾਰੀ ਪਈ ਆ। ਹੁਣ ਥੋੜ੍ਹੀ ਬੱਚੇ, ਨਾ ਬੱਚੇ ਦੁਕਾਨਾਂ 'ਤੇ ਜਾਂਦੇ ਆ ਸੌਦਾ ਲੈਣ, ਨਾ ਸਮਾਨ ਲੈਣ, ਤੇ ਆਪ ਹੀ ਸਾਰਾ ਕੁਛ ਕਰਨਾ ਪੈਂਦਾ। ਤੇ ਸਾਡੇ ਟਾਈਮ 'ਤੇ ਸਾਡੀਆਂ ਮਾਵਾਂ ਘਰੋਂ ਬਾਹਰ ਨਹੀਂ ਸੀ ਜਾਂਦੀਆਂ ਹੁੰਦੀਆਂ। ਉਹਨਾਂ ਨੇ ਤਾਂ ਜਿਹੜਾ ਸਮਾਨ ਸਾਡੇ ਕੋਲ ਮੰਗਵਾਉਣਾ, ਮੈਨੂੰ ਤਾਂ ਅੱਜ ਵੀ ਚੇਤੇ ਆ ਕਿ ਮੈਂ ਕਿੰਨੇ ਸਮਾਨ ਲਿਆ ਲਿਆ ਕੇ ਦਿੰਦੀ ਹੁੰਦੀ ਸਾਂ। ਮਿੱਟੀ ਲੈ ਕੇ ਆਉਣੀ ਬਾਹਰੋਂ ਚੁੱਲ੍ਹਿਆਂ ਨੂੰ ਲਾਉਣ ਨੂੰ, ਪੋਚਾ ਫੇਰਨ ਨੂੰ, ਮੈਂ ਸਾਰੇ ਕੰਮ ਕਰਨੇ ਤੇ ਸਹੇਲੀਆਂ ਦੇ ਨਾਲ ਨਾਲ ਉਹਨਾਂ ਨੂੰ ਲੈ ਜਾਣਾ ਲਾਲਚ ਦੇ ਕੇ ਕਿ ਤੁਸੀਂ ਵੀ ਮਿੱਟੀ ਲੈ ਆਇਓ। ਉਹਨਾਂ ਦੇ ਵੀ ਮਾਵਾਂ ਨੇ ਕਹਿਣਾ, ਚੱਲ ਠੀਕ ਹੈ, ਤੁਸੀਂ ਵੀ ਲੈ ਆਓ। ਤੇ ਅਸੀਂ ਸਿਰ 'ਤੇ ਬਾਲਟੀ ਚੁੱਕ ਕੇ ਤੇ ਵਾਰੋ ਵਾਰੀ ਭੱਜੇ ਆਉਣਾ, ਕਿੰਨੇ ਕੰਮ ਕਰਨੇ। ਹੁਣ ਬੱਚਿਆਂ ਨੂੰ ਨਾ ਪੜ੍ਹਾਈ ਆ, ਪੜ੍ਹਾਈ, ਸਾਰਾ ਕੁਛ ਪੜ੍ਹਾਈ 'ਤੇ ਹੀ ਆ। ਫਿਰ ਆਖੀਦਾ ਕਿ ਜੇ ਮਨਾ ਅਸੀਂ ਵੀ ਚੰਗਾ ਪੜ੍ਹੇ ਹੁੰਦੇ ਤਾਂ ਅੱਜ ਅਸੀਂ ਵੀ ਕਿਸੇ ਜਗ੍ਹਾ 'ਤੇ ਚੰਗੀ ਜੋਬ ਕਰਦੇ ਹੁੰਦੇ, ਹੈ ਨਾ। ਤੇ ਪੜ੍ਹਾਈ ਅੱਗੇ ਤੇ ਪੜ੍ਹਾਈ ਦਾ ਹੋਰ ਜ਼ਿਆਦਾ ਕੰਪੀਟੀਸ਼ਨ ਵਾ, ਇੱਕ ਦੂਜੇ ਵੱਲ ਵੇਖ ਕੇ ਹੋਰ ਜ਼ਿਆਦਾ। ਤੇ ਉਹੀ ਟਾਈਮ ਟਾਈਮ ਦੀ ਗੱਲ ਹੁੰਦੀ ਹੈ। ਸਾਡੇ ਟਾਈਮ 'ਚ ਇੱਦਾਂ ਦਾ ਹੀ ਟਾਈਮ ਸੀ, ਹੁਣ ਇੱਦਾਂ ਦਾ ਤੇ ਅਗਾਂਹ ਹੋਰ ਬਦਲ ਜਾਣਾ ਵਾ। ਸੋ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਆਪਣਾ ਵੀ ਸਾਰਾ ਕੁਛ ਹੋ ਗਿਆ ਤਿਆਰ। ਇੱਧਰ ਦਾਲ ਚੌਲ ਬਣ ਗਏ, ਇੱਧਰ ਆਲੂ ਵੀ ਬਣਾ ਲਏ ਤੇ ਇੱਧਰ ਨਾਲ ਦੀ ਨਾਲ ਮੈਂ ਦਾਲ ਨੂੰ ਲਾ ਤਾ ਤੜਕਾ। ਮੈਂ ਕਿਹਾ ਚਲੋ ਇਹ ਵੀ ਹੋ ਜੇ, ਫਿਰ ਕਰਾਂਗੇ ਕੋਈ ਹੋਰ ਕੰਮ। ਫਿਰ ਗਈ ਛੱਤ 'ਤੇ ਜਾ ਕੇ ਕੱਪੜੇ ਲਾਹੇ, ਸਾਰੇ ਸੁੱਕ ਗਏ ਸੀ। ਕੱਪੜੇ ਲਾਹ ਕੇ ਕੀਤੇ ਸਾਈਡ 'ਤੇ, ਮੈਂ ਜੋੜੇ ਨਹੀਂ, ਮੈਂ ਕਿਹਾ ਬਾਅਦ 'ਚ ਜੋੜੂੰਗੀ। ਮੈਂ ਜਦੋਂ ਵੀਡੀਓ ਅਪਲੋਡ ਕਰਨ ਦੀ ਸੀ ਤੇ ਉਦੋਂ ਬਾਹਰ ਦੋ ਪ੍ਰਾਹੁਣੇ ਆ ਗਏ, ਉਹਨਾਂ ਨੂੰ ਵੇਖਿਆ। ਉਹਨਾਂ ਨੂੰ ਵੇਖਣ ਤੋਂ ਬਾਅਦ ਚਾਹ ਪਾਣੀ ਪਿਆਇਆ, ਉਹਨਾਂ ਨੂੰ ਫਿਰ ਤੋਰਿਆ। ਫਿਰ ਵਿੱਚ ਇੱਕ ਫੋਨ ਆ ਗਿਆ, ਉਹ ਵੀ ਅਟੈਂਡ ਕੀਤਾ। ਫਿਰ ਕਦੀ ਕਦੀ ਵੀਡੀਓ ਅਪਲੋਡ ਕਰਦੇ ਰਹੋ ਤੇ ਵਿੱਚ ਕਈ ਫੋਨ ਆ ਜਾਂਦੇ, ਕਈ ਵਾਰ ਤੇ ਮੈਂ ਕੱਟ ਹੀ ਦਿੰਦੀ ਹਾਂ। ਧਨਤੇਰਸ ਸੀ, ਮੈਂ ਨਵਦੀਪ ਨੂੰ ਕਿਹਾ, ਮੈਂ ਕਿਹਾ ਚੱਲ ਕੋਈ ਬਾਜ਼ਾਰੋਂ ਆਪਾਂ ਵੀ ਕੋਈ ਛੋਟੀ ਮੋਟੀ ਚੀਜ਼ ਲੈ ਆਈਏ, ਭਾਵੇਂ ਜਿੰਨਾ ਮਰਜ਼ੀ ਹੋਵੇ, ਪਰ ਧਨਤੇਰਸ ਵਾਲੇ ਦਿਨ ਇੱਕ ਝਾੜੂ ਜ਼ਰੂਰ ਲੈ ਕੇ ਆਉਣਾ ਚਾਹੀਦਾ, ਜਿਹੜਾ ਕਿ ਲక్ష్ਮੀ ਦਾ ਪ੍ਰਤੀਕ ਹੈ। ਇੱਕ ਭਾਂਡਾ ਵੀ ਜ਼ਰੂਰ ਲਿਆਉਣਾ ਚਾਹੀਦਾ ਵਾ, ਭਾਵੇਂ ਛੋਟਾ ਲਿਆਓ, ਭਾਵੇਂ ਵੱਡਾ ਲਿਆਓ। ਜਿੱਦਾਂ ਦੀ ਕਿਸੇ ਦੀ ਜੇਬ ਆ, ਉੱਦਾਂ ਦਾ ਸਾਥ ਦਿੰਦੀ ਆ। ਲਿਆਉਣ ਵਾਲੇ ਹੀਰਿਆਂ ਦੇ ਹਾਰ ਵੀ ਲਿਆਉਂਦੇ ਆ ਤੇ ਸੋਨੇ ਦੇ ਹਾਰ ਵੀ ਲਿਆਉਂਦੇ ਆ। ਨਹੀਂ ਲਿਆਉਣ ਵਾਲੇ ਵਿਚਾਰੇ ਪਿੱਤਲ ਵੀ ਨਹੀਂ ਲਿਆ ਸਕਦੇ, ਤੇ ਉਹ ਵਿਚਾਰੇ ਆਪਣਾ ਸਟੀਲ ਲਿਆ ਕੇ ਹੀ ਗਲਾਸ ਲੈ ਆਉਂਦੀ, ਗੜਵੀ ਲਿਆਂਦੀ, ਗੁਜ਼ਾਰਾ ਕਰਦੇ। ਜਿੱਦਾਂ ਜਿੱਦਾਂ ਦੇ ਰੱਬ ਨੇ ਸਾਨੂੰ ਦਿੱਤੀਆਂ ਜੇਬਾਂ, ਉੱਦਾਂ ਉੱਦਾਂ ਦੇ ਤਰੀਕੇ ਨਾਲ ਆਪਾਂ ਵਰਤਣੀਆਂ, ਆਪਣੇ ਘਰ ਨੂੰ ਵਰਤਣਾ ਵਾ। ਥੋੜ੍ਹਾ ਵਰਤ ਲਏ, ਬਹੁਤਾ ਵਰਤ ਲਈਏ।
ਚਲੋ ਬਈ, ਦਾਲ ਚੌਲ ਬਣ ਕੇ ਤਿਆਰ ਹੋ ਗਏ ਆ। ਜਿਹਨੇ ਜਿਹਨੇ ਖਾਣੇ ਆ ਤੇ ਬਈ ਆ ਜਾਓ। ਆਪਣਾ ਤੇ ਇਹੀ ਸਿੱਧਾ ਸਾਦਾ ਸਿੰਪਲ ਖਾਣਾ ਮਿੰਟੋ ਮਿੰਟ ਜਿਹੜਾ ਤਿਆਰ ਹੋ ਜਾਂਦਾ ਵਾ, ਮਿੰਟੋ ਮਿੰਟ ਤਿਆਰ ਹੋ ਜਾਂਦਾ, ਨਾਲੇ ਸਿਹਤ ਲਈ ਚੰਗਾ ਵਾ। ਖਾਣ ਦੇ ਵਿੱਚ ਬਸ ਹੁਣ 10-15 ਦਿਨ ਹੀ ਚੰਗੇ ਲੱਗਣੇ ਆ, ਮੁੜ ਕੇ ਸਿਆਲ ਦੇ ਵਿੱਚ ਤੇ ਨਾ ਇਹ ਖਾਣ ਦਾ ਵੀ ਮਜ਼ਾ ਨਹੀਂ ਆਉਂਦਾ। ਠੰਡੇ ਚੌਲ ਜਿਹੜੇ ਠੰਡੇ ਲੱਗਦੇ ਆ।
ਹੈਲੋ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਬਣਾਏ ਆ ਬੜੇ ਹੀ ਵਧੀਆ, ਬੜੇ ਸਵਾਦ ਜਿਹੜੇ ਦਾਲ ਚੌਲ। ਤੇ ਇੱਧਰ ਆਪਾਂ ਬਣਾਇਆ ਆਲੂ ਦਾ ਜਿਹੜਾ ਭੁਜੀਆ। ਇਹ ਮੈਂ ਇਦਾਂ ਬਣਾਇਆ ਜਿੱਦਾਂ ਆਪਾਂ ਫਿੰਗਰ ਚਿਪਸ ਬਣਾਉਣੇ ਨਾ, ਉਹ ਵਾਲੇ ਆਲੂ ਦਾ ਉਸ ਤਰੀਕੇ ਨਾਲ ਕਟਿੰਗ ਕਰਕੇ ਭੁਜੀਆ ਬਣਾਇਆ। ਨਾਲ ਆਪਾਂ ਲਿਆ ਨਿੰਬੂ, ਇੱਧਰ ਆਪਾਂ ਮਿਰਚਾਂ ਨੂੰ ਤੜਕਾ ਲਾਇਆ। ਬੜੀ ਸੋਹਣੀ ਜਿਹੜੀ ਆ ਰੋਟੀ ਬਣ ਕੇ ਤਿਆਰ ਹੋ ਗਈ ਆ। ਤੇ ਇੰਨੇ ਖਲਾਰੇ ਦੇ ਵਿੱਚ ਜਦੋਂ ਤੁਸੀਂ ਇਹੋ ਜਿਹੀ ਰੋਟੀ ਬਣਾਉਂਦੇ ਹੋ ਨਾ, ਤੁਹਾਨੂੰ ਖਾਣ ਦਾ ਅਲੱਗ ਹੀ ਸਵਾਦ ਆਉਂਦਾ ਵਾ। ਉੱਦਾਂ ਤੁਸੀਂ ਜਿੰਨਾ ਮਰਜ਼ੀ ਵਧੀਆ ਵਧੀਆ ਚੀਜ਼ਾਂ ਖਾਓ, ਪਰ ਆਹ ਜਿਹੜੀ ਚੀਜ਼ ਵਾ, ਤੁਹਾਨੂੰ ਸਾਦਾ ਖਾਣਾ ਜਿਹੜਾ ਵਾ ਸਭ ਤੋਂ ਵਧੀਆ ਹੁੰਦਾ। ਤੇ ਇੱਧਰ ਆਪਾਂ ਜਿਹੜੀ ਬਣਾਈ ਆ ਲਾਲ ਮਸਰ ਦੀ ਦਾਲ, ਦੇਖ ਸਕਦੇ ਥਾਲੀ ਬੜੀ ਸੋਹਣੀ ਸਜ ਕੇ ਤਿਆਰ ਹੋ ਗਈ ਹੈ। ਚਲੋ ਵੇਖਦੇ ਹਾਂ ਆਪਾਂ ਕਿਸ ਤਰ੍ਹਾਂ ਬਣਾਈ, ਆਜੋ ਆਪਾਂ ਤੁਹਾਨੂੰ ਵਿਖਾਉਂਦੇ ਹਾਂ।
अरे बिहारी लोग खाते हैं दाल भात चोखा, अरे बिहारी लोग खाते हैं दाल भात चोखा, ये दाल चावल का स्वाद ही अनोखा।
ਵਾਹ ਵਾਹ ਵਾਹ!
ਆਪੇ ਕਰੀ ਜਾਂਦੇ।
ਆਪੇ ਕਰੀ।